ਸ਼ੁੱਕਰਵਾਰ ਅੱਜ ਹੈ। ਅੱਜ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਨੇੜੇ ਅਮਰਕੋਟ ਮੇਨ ਸ਼ਹਿਰ, ਮੇਨ ਅੱਡਾ ਲੱਗਦਾ ਵੀਰ ਹਰਾਂ ਨੂੰ। ਤੇ ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ ਇਸ ਘਰੋਂ। ਛੇ ਸੱਤ ਐਨੀਮਲ ਵਿਕਰੀ ਵਾਲੇ ਰਹਿਣਗੇ, ਕਿੰਨੀਆਂ ਸੂਈਆਂ ਸਵਾਈਆਂ, ਕਿੰਨੀਆਂ ਗੱਭਣਾਂ, ਤੇ ਤਕਰੀਬਨ ਚੰਗੇ ਚੰਗੇ ਪਸ਼ੂ ਇੱਥੋਂ ਤੁਹਾਨੂੰ ਇਸ ਕਿੱਲਿਆਂ ਤੋਂ ਦਵਾਉਂਦੇ ਰਹਿੰਦੇ ਆ। ਜਿਹੜਾ ਪਸੰਦ ਆ ਜਾਂਦਾ ਉਹ ਤਸੱਲੀ ਤੁਸੀਂ ਕਰ ਲੈਣੀ। ਤੁਹਾਡਾ ਵੱਡਾ ਧੰਨਵਾਦ, ਜੁੜਿਓ ਐਂਡ ਤੱਕ। ਆਜੋ ਲਈਏ ਜਾਣਕਾਰੀ ਗੁਰਵੰਤ ਤੋਂ। ਉਧਰੋਂ ਕਰਦੇ ਆ ਇੱਕ ਨੰਬਰ ਤੋਂ ਸ਼ੁਰੂ, ਨੀਲੀ ਰਾਵੀ ਤੋਂ। ਦੋ ਨੀਲੀ ਰਾਵੀ ਦੀਆਂ, ਤਿੰਨ ਰਹਿਣਗੀਆਂ, ਦੂਜੀਆਂ ਕੋਈ ਮੋਹਰਾ ਦੀਆਂ ਰਹਿਣਗੀਆਂ। ਜਿਵੇਂ ਦਾ ਵੀ ਹਿਸਾਬ ਕਿਤਾਬ ਹੋਇਆ ਉਹ ਆਪਾਂ ਪੁੱਛੀ ਚੱਲਦੇ ਆਂ। ਵੇਖਿਓ ਲੇਵੇ ਭਾਂਡੇ, ਓਕੇ ਰਿਪੋਰਟ ਝੋਟੀਆਂ। ਆਜੋ ਲਈਏ ਜਾਣਕਾਰੀ।
ਹਾਂ
ਗੁਰਵੰਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਆ ਗੁਰੂ ਰਾਮਦਾਸ ਕਿਰਪਾ ਹੀ ਰੱਖੇ।
ਹਾਂਜੀ ਹਾਂਜੀ
ਤੇ ਜਿਵੇਂ ਮੰਦਾ ਠੰਡਾ, ਮਹਾਰਾਜ ਦੀ ਕਿਰਪਾ ਨਾਲ ਮਾਲ ਵਿਕੀ ਗਿਆ ਹਨਾ।
ਹਾਂਜੀ, ਇੱਦਾਂ ਤੁਹਾਡੇ ਵੀਰਾਂ ਭਰਾਵਾਂ ਦੇ ਸਿਰ ਤੇ ਹੀ ਹੈਗੇ।
ਹਾਂ, ਮਹਾਰਾਜ ਹੀ ਆ ਸੱਚਾ ਸਤਿਗੁਰ ਹਨਾ, ਕਿਰਪਾ ਕਰੀ ਜਾਂਦਾ।
ਹਾਂਜੀ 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 ਹਾਂਜੀ।
ਤੇ ਸਾਹਿਬ ਆਪਣਾ ਐਡਰੈਸ
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਕਿੰਨੀਆਂ ਵਿਖਾ ਦਈਏ ਅੱਜ?
ਅੱਜ ਆਪਾਂ ਛੇ ਨਗ ਵਿਖਾਉਣੇ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚੋਂ ਪੰਜ ਸੋਏ ਸਵਾਏ ਆ।
ਛੇ, ਇੱਕ ਹੀ ਗੱਬਣ।
ਹਾਂ, ਇੱਕ ਗੱਭਣ ਆ, ਤਿੰਨ ਨੀਲੀ ਰਾਵੀ ਦੀਆਂ ਤੇ ਤਿੰਨ ਮੋਹਰਾ ਜਾਈਆਂ। ਹਾਂਜੀ ਹਾਂ, ਪੰਜ ਸੂਈਆਂ ਸੂਈਆਂ ਚੰਗੇ ਦੁੱਧ ਵਾਲੀਆਂ।
ਓਕੇ, ਗੱਬਣ ਇੱਕ ਤੇ ਪੰਜ ਸੂਈਆਂ। ਕਿਆ ਤੇ ਆਹ ਨੀ ਆਹ ਨੀਲੀ ਰਾਵੀ ਕਿੱਥੋਂ?
ਇਹ ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ ਜੀ।
ਝੋਟੀ ਝੋਟੀ ਆ ਜੱਟਾ।
ਹਾਂ, ਕੱਟੀ ਮਗਰ ਵੀ ਵੇਖੋ, ਆਹ ਉਹ ਨੀਲੀ ਦੀ ਕੱਟੀ ਵੀ ਨੀਲੀ ਦੀ।
ਕਿਆ ਬਾਤ, ਵਾਹ, ਜਿਉਂਦੀ ਰਵੇ ਕਰਮਾਂ ਵਾਲੀ ਹਨਾ।
ਹਾਂਜੀ ਹਾਂਜੀ ਹਾਂਜੀ।
ਦੋ ਹੀਰੇ ਆ, ਸੂਆ ਦੂਜਾ। ਕਿਆ ਬਾਤ, ਵੇਖੋ ਲੈ ਕੱਢ ਬਾਹਰ ਇਹਦੀ, ਕਰਾ ਹਾਂ ਦਰਸ਼ਨ ਕਰਮਾਂ ਵਾਲੀ ਰਾਣੀ ਦੇ। ਵੇਖਿਓ ਲੇਵਾ ਭਾਂਡਾ। ਤੇ ਸਾਹਿਬ ਕਿੰਨੇ ਦਿਨਾਂ ਦੀ ਸੂਈ, ਕੀ ਬੋਲਾ ਬੁਲਾ ਹੋਣੇ ਇਹਦੇ ਕੋਲੇ ਦੁੱਧ?
ਇਹ ਪਰਸੋਂ ਦੀ ਸੂਈ ਸੰਧੂ ਸਾਹਿਬ, ਤੇ ਸਾਰੀ ਆਪਾਂ ਸਾਫ਼ ਕੀਤੀ ਆ, ਤੇ ਦਸ ਕਿਲੋ ਬੋਲਾ ਹੋਣਾ ਇਸ ਟਾਈਮ, ਜਿਹੜਾ ਚੋ ਲੈਣਾ ਭਾਂਡੇ ਹੀ ਪਾ ਲੈਣਾ।
ਓਕੇ ਓਕੇ, ਦਸ ਕਿਲੋ ਹਾਜ਼ਰ ਮਿਲ ਜੂਗਾ।
ਹਾਂਜੀ, ਪੰਦਰਾਂ ਕਿਲੋ ਦੁੱਧ ਝੋਟੀ ਚਵਾਊਗੀ।
ਕਿਆ ਬਾਤ ਆ, ਬੜਾ ਚਵਾ ਲੱਗਾ ਹੋਊਗਾ ਕੱਟੀ ਨੂੰ,
ਹਾਂਜੀ ਹਾਂਜੀ, ਚਵਾਈ ਚੋਈ ਬਹੁਤ ਚੰਗੀ ਆ।
ਥਣ ਬੜਾ ਲੱਗਾ ਸੱਜਣੋ,
ਹਾਂਜੀ, ਇੱਕ ਤੁਹਾਨੂੰ ਮਾੜਾ ਜਿਹਾ ਸਰੂ ਆ ਮਗਰਲੇ ਸਾਨੂੰ, ਉਹ ਆਪਾਂ ਦੱਸਣਾ ਆਵੇ, ਪਰ ਚੋਣ ਚ ਕੋਈ ਡਿੱਕਾ ਨਹੀਂ, ਮਗਰੋਂ ਜਾ ਕੇ ਆਊਗਾ ਇੱਕ ਦੋ ਧਾਰਾਂ।
ਜਿਹੜਾ ਮਗਰਲਾ ਥਣ ਪਰਲਾ ਹਨਾ।
ਹਾਂ, ਮਗਰਲਾ ਕਬੈਣੀ ਵਾਲਾ ਉਂਝ ਵੇਖਣ ਨੂੰ ਨਹੀਂ ਜੱਜਮੈਂਟ ਕਰਾਉਂਦਾ, ਪਰ ਆਪਾਂ ਦੱਸਾਂਗੇ ਕੋਈ ਵੀਰ ਭਰਾ ਦੂਰੋਂ ਆਉਂਦਾ ਖਰਾਬ ਨਾ ਹੋਵੇ।
ਓਕੇ ਓਕੇ, ਦੂਰੋਂ ਆਵੇ, ਸਿਆਣੀ ਗੱਲ ਆ।
ਹਾਂਜੀ
ਵੱਡਾ ਧੰਨਵਾਦ।
ਵੀ ਮਗਰੋਂ ਜਿਹਾ ਆਉਂਦੀਆਂ।
ਹਾਂਜੀ, ਆਵੇ ਆਪਾਂ ਧਾਰਾਂ ਮਰਾ ਦੇਣੀਆਂ ਤੇ ਕੋਈ ਚੱਕਰ ਨਹੀਂਗਾ।
ਠੀਕ ਆ ਠੀਕ ਆ ਠੀਕ ਆ, ਠੀਕ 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 ਆ। ਬਾਕੀ ਦਾ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗੇ ਸੀ ਕਰਮ ਵਾਲੀ ਨੂੰ ਹਨਾ।
ਹਾਂਜੀ,
ਕਿਆ ਬਾਤ ਆ। ਲੈ ਬੱਚਾ ਛੱਡਤਾ ਸੱਜਣੋ, ਤੁਹਾਨੂੰ ਪ੍ਰੋਪਰ ਤਸੱਲੀ ਕਰਾਉਣੇ ਆ। ਦੇਖਿਓ ਝੋਟੀ
ਸਵੇਰੇ ਛੇ ਵਜੇ ਦੀ ਚੁਆਈ ਸੰਧੂ ਸਾਹਿਬ ਆਪਣੀ।
ਆ, ਟਾਈਮ ਵੀ ਵਿਖਾ ਦੇ ਯਾਰ, ਕਰਾ ਦੇ ਤਸੱਲੀ।
ਹਾਂਜੀ, ਟਾਈਮ ਵੀ ਨੋਟ ਕਰਾ ਦਿਓ।
ਚਾਰ ਸਾਢੇ ਕੁ ਤਿੰਨ ਹੂੰ, ਤਿੰਨ ਵੱਜ ਕੇ ਉੱਨੀ ਮਿੰਟ, ਤਰੀਕ ਵੀ ਬਕਾਇਦਾ ਆ ਰਹੀ ਹੈ, ਕਰ ਲਓ ਚੈੱਕ।
ਤਿੰਨ ਵੱਜ ਕੇ ਉੱਨੀ ਮਿੰਟ ਹੋ ਗਈ। ਹਾਂਜੀ,
ਓਕੇ ਓਕੇ ਓਕੇ। ਪਸਮ ਲੈਣ ਦਿਓ ਸੱਜਣੋ, ਕਰਾਉਣੇ ਤਸੱਲੀਆਂ। ਸੱਜਣੋ ਦੇਖਿਓ ਪਸਮਾ ਕਰ ਲਿਆ, ਜਿਹੜਾ ਕੋਈ ਵੀਰ ਨੂੰ ਲੱਗਿਆ ਵੀ ਉਹ ਮਾੜਾ ਜਿਹਾ ਕਹਿੰਦਾ ਥਣ ਦਾ, ਉਹ ਤੁਹਾਡੀ ਤਸੱਲੀ ਕਰਾਉਣੇ ਆ,
ਉਹ ਸੰਧੂ ਸਾਹਿਬ ਆਪਾਂ ਅੱਗੇ ਵੀ ਪਸ਼ੂ ਵੇਚਦੇ ਹਾਂ, ਆਪਾਂ ਜੋ ਹੋਊਗਾ ਉਹ 'ਚ ਪਹਿਲਾਂ ਦੱਸਾਂਗੇ।
ਨਹੀਂ ਤਾਂ ਪਤਾ ਤਾਂ ਨਹੀਂ ਲੱਗਦਾ ਯਾਰ।
ਹਾਂ, ਪਤਾ ਨਹੀਂ ਲੱਗਦਾ, ਕੋਈ ਜੱਜਮੈਂਟ ਨਹੀਂ ਬੰਦਾ ਕਰ ਸਕਦਾ ਵੀਡੀਓ 'ਚ ਕਿ।
ਥਣ ਤਾਂ ਚਾਰ ਹੀ ਲੱਗੇ ਆ।
ਹਾਂਜੀ, ਪਰ ਆਪਾਂ ਕਿ ਵੀਰ ਭਰਾ ਕੋਈ ਖਰਾਬ ਨਾ ਹੋਵੇ।
ਓਕੇ, ਕਿਆ ਬਾਤ ਹੈ ਜੱਟਾ, ਕਿਉਂ
ਚਵਾਈ ਝੋਟੀ ਨੂੰ ਲੱਗੀ ਐ ਕਿਤੇ ਗੱਲਾਂ ਪਰੇ, ਇਹ ਨਹੀਂ ਕਿ ਹੱਥ ਲਬੇੜੂਗੀ, ਦੇਖਿਓ
ਕਿਆ। ਓਕੇ,
ਕੋਈ ਹੱਥ ਨਹੀਂ ਲਬੇੜਦੀ, ਵੇਖੋ।
ਹਾਂ ਵੀ ਜੇ ਐਂ ਫੜ ਕੇ ਚੋਣੇ ਡੱਕਾ ਕੋਈ ਨਹੀਂ।
ਹਾਂ ਹਾਂ, ਕੋਈ ਡਿੱਕਾ ਨਹੀਂ ਗਾ, ਐਂਡ ਤੇ ਜਾ ਕੇ ਉਹ ਦੋ ਕੁ ਧਾਰਾਂ ਕੱਢਣੀਆਂ ਪੈਂਦੀਆਂ ਉਹਦੀ।
ਓਕੇ ਓਕੇ ਓਕੇ, ਵੀ ਨਾਲ ਹੀ ਆ ਨਾਲ।
ਹਾਂ ਹਾਂਜੀ ਹਾਂਜੀ, ਆ ਆ ਬਹਿ ਕੇ ਚੈੱਕ ਕਰ ਲਓ।
ਓਕੇ, ਕਰਾ ਦਈਏ ਤਸੱਲੀ। ਨਹੀਂ ਤਸੱਲੀ ਕਰਾ ਦਈਏ ਆਪਾਂ। ਇਹ ਆਹ ਵਾਲੀ ਆ ਸੱਜਣੋ, ਕਰ ਲਓ ਚੈੱਕ, ਵੇਖੋ।
ਹਾਂ,
ਤੇ ਬਾਕੀ
ਤਾਂਹੀਓ ਦੱਸਿਆ ਨਾ ਆਪਾਂ, ਉੱਦਾਂ ਵੀਡੀਓ 'ਚ ਕੋਈ ਨਹੀਂ ਜੱਜ ਕਰ ਸਕਦਾ।
ਨਹੀਂ ਕਰਦਾ।
ਹਾਂਜੀ
ਧੰਨਵਾਦ ਆ ਤੇਰਾ ਇਹ ਦੱਸਣ ਲਈ, ਵੱਡਾ ਧੰਨਵਾਦ ਆ।
ਹਾਂਜੀ, ਆਹ ਵੇਖੋ।
ਹਾਂ, ਲੇਵਾ ਭਾਂਡਾ ਕੋਈ ਮਗਰੋਂ ਨਹੀਂ, ਕੋਈ ਕੁਛ ਨਹੀਂ ਹਨਾ,
ਹਾਂਜੀ, ਹੂੰ ਪੰਦਰਾਂ ਕਿਲੋ ਦੁੱਧ ਝੋਟੀ ਖੁੱਲਾ ਭਰਾਊਗੀ।
ਭਰ ਦੂ ਪੈੜਾ ਪੈਠ ਪੁੜਾ ਲੱਗ।
ਹਾਂਜੀ, ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ, ਨੀਲੀ ਦੀਆਂ ਨਿਸ਼ਾਨੀਆਂ ਤੋਂ ਵੇਖੋ।
ਬੱਚਾ ਵਾ ਕਿੱਡਾ ਸੋਹਣਾ ਲੱਗ।
ਹਾਂ, ਸੂਹ ਤੇ ਕੱਟੀ ਦੇ ਵੀ ਸੂਹ ਦੇ ਨਿਸ਼ਾਨ, ਮੱਝ ਦੇ ਸਾਰੇ ਨਿਸ਼ਾਨ ਹੈਗੇ।
ਇਹਦਾ ਕੀ ਕਰੀਏ?
ਇਹ ਝੋਟੀ ਦੇ ਸੰਧੂ ਸਾਹਿਬ ਸਰੂ ਨਾ ਹੁੰਦਾ ਤਾਂ ਭਾਵੇਂ ਡੇਢ ਦੀ ਵੇਚ ਦਿੰਦੇ।
ਵਾਕਿਆ ਯਾਰ
ਹਾਂਜੀ, ਅੱਜ ਇਹਦੀ ਸਵਾ ਲੱਖ ਰੁਪਈਆ ਡਿਮਾਂਡ ਹੈ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਧੰਨਵਾਦ। ਸਵਾ ਲੱਖ ਰੁਪਈਆ ਡਿਮਾਂਡ ਆ ਮੌਕੇ ਤੇ ਮਾਨ।
ਹਾਂਜੀ, ਇਹ ਮੋਹਰਾ ਦੀ ਦੂਜਾ ਸੂਆ ਝੋਟੀ ਸੂਈ ਜੀ।
ਤੇ ਆ ਮੋਹਰਾ ਦੀ। ਓਕੇ
ਹਾਂ, ਅੱਜ ਸੂਈ ਨੂੰ ਇਹਨੂੰ ਅੱਠ ਤੋਂ ਨੌ ਦਿਨ, ਦਸ ਮੰਨ ਲਓ।
ਠੀਕ ਆ, ਓਕੇ।
ਆਹ ਕੱਟਾ ਜਿਹਦਾ। ਹਾਂਜੀ, ਹਾਂ,
ਦਹਾਂ ਦਿਨਾਂ ਦੀ ਸੂਈ ਆ,
ਦੁੱਧ ਨੂੰ ਬੜੀ ਖਬਰਦਾਰ ਏ।
ਲੇਵਾ ਭਾਂਡਾ ਚੰਗਾ।
ਹਾਂ, ਦੁੱਧ ਨੂੰ ਜੇ ਕੋਈ ਇੱਥੇ ਆਵੇ ਪੰਦਰਾਂ ਚ ਚਵਾ ਲਾਂਗੇ, ਨਹੀਂ ਤੇ ਚੌਦਾਂ ਕਿਲੋ ਭਾਵੇਂ ਕੰਡਾ ਫੜੀ ਫਿਰੇ ਕੋਈ।
ਕਿਆ ਬਾਤ, ਏਡੀ ਖਬਰਦਾਰ।
ਹਾਂ ਹਾਂਜੀ
ਲੈ ਕੱਢ ਬਾਹਰ ਇਹਦੀ, ਕਰਾ ਤੋਰ ਚ ਕਸੂਆ ਦੂਜਾ।
ਹਾਂਜੀ,
ਬੜਾ ਜ਼ਬਰਾ ਕੰਮ ਇਹਦਾ ਦੁੱਧ ਵਾਲਾ।
ਹਾਂ, ਜੇ ਕਿਸੇ ਨੂੰ ਕੋਈ ਜਾਪਦਾ ਭਾਵੇਂ ਕੰਡਾ ਜੇਬ 'ਚ ਪਾ ਕੇ ਲਿਆਵੇ।
ਕਿਆ ਬਾਤ ਆ ਵੀ ਹਾਂ ਦੁੱਧ ਦਿੰਦੀਆਂ ਨਹੀਂ ਫਿਰ ਆ ਜੇ ਹਨਾ, ਜਿਹੜਾ ਕਹਿੰਦਾ ਨਹੀਂ ਦਿੰਦੀਆਂ।
ਹਾਂਜੀ ਹਾਂਜੀ,
ਕਿਆ ਬਾਤ, ਕਿਆ ਬਾਤ।
ਆ ਕਰਮ ਵਾਲੀ ਕੁਛ ਨਹੀਂ ਆਇਆ ਤੈਨੂੰ।
ਥੋੜੀ ਮੇਰੇ ਤੋਂ ਡਰਦੀ ਹੈ ਨਾ ਉਹ।
ਹਾਂ, ਕੈਮਰੇ ਤੋਂ ਡਰਦੀ, ਘਰੋਂ ਤੁਹਾਨੂੰ ਪਤਾ ਜਦੋਂ ਡੰਗਰ ਖੁੱਲਦਾ ਨਾ, ਕੱਟੀ ਉਂਝ ਕੱਟੀ ਕਿਸੇ ਗੱਲੋਂ ਨਹੀਂ ਘੁੱਸੀ।
ਹਾਂ ਕੋਈ ਨਹੀਂ ਪੁੱਤ, ਕੋਈ ਨਹੀਂ, ਕੁਛ ਨਹੀਂ ਕਰ। ਵਾਕਿਆ ਹੀ
ਹਾਂਜੀ,
ਆ। ਦੇਖੋ ਸੱਜਣੋ, ਇਹਨੂੰ ਐ ਜੇ ਹੋ ਗਿਆ ਵੀ ਯਾਰ ਪਤਾ ਨਹੀਂ ਮੈਨੂੰ ਕੀ ਕਹਿਣਗੇ ਹਨਾ।
ਕਿਸੇ ਗੱਲੋਂ ਨਹੀਂ, ਨਾ ਸਿੰਗੀ ਵੱਲੋਂ ਨਾ ਚਵਾਈ ਵੱਲੋਂ ਕੱਟੀ ਕਿਸੇ ਗੱਲੋਂ ਘੁੱਸੀ, ਇਹਦੀਆਂ ਧਾਰਾਂ ਮਰਾ ਦੇਣੀਆਂ ਆਪਾਂ।
ਬੜਾ ਲੇਵਾ ਭਾਂਡਾ ਲੱਗਾ ਹਨਾ।
ਹਾਂਜੀ ਹਾਂਜੀ,
ਓਕੇ,
ਉਹਦਾ ਠੰਡੀ ਸੀਲ ਆ ਵੇਖੋ, ਕੋਈ ਚੱਕਰ ਨਹੀਂ।
ਹਾਂ
ਉਹ ਆਪਣੇ ਕੈਮਰੇ ਤੋਂ ਡਰਦੀ ਖਰੇ ਕੀ ਚੁੱਕੀ ਫਿਰਦੀ ਹੈ।
ਵਾਕਿਆ ਹੀ ਵਾਕਿਆ ਹੀ ਵਾਕਿਆ ਹੀ ਹੁੰਦਾ ਅੱਡੋ ਅੱਡੀ ਪਸ਼ੂਆਂ ਦਾ ਹਿਸਾਬ।
ਹਾਂਜੀ ਹਾਂਜੀ,
ਪੰਦਰਾਂ ਸੇਰੀ ਆ ਸੱਜਣੋ, ਬੱਚਾ ਛੱਡਤਾ, ਬੜੀਆਂ ਲੇਵੇ ਤੇ ਨਾੜਾਂ ਨੂੜਾਂ ਕਰਮਾਂ ਵਾਲੀ ਦੇ, ਚੰਗੀ ਝੋਟੀ
ਢਾਈ ਕਿਲੋ ਸੰਧੂ ਸਾਹਿਬ ਗਾੜ ਹੋਊਗੀ।
ਤਾਂ ਹੀ ਦੁੱਧ ਕੱਢੂਗੀ ਕਰਮਾਂ ਵਾਲੀ।
ਹਾਂਜੀ
ਉੱਤਰ ਲੈਣ ਦਿਓ, ਫਿਰ ਤੁਹਾਨੂੰ ਇਹਦੀਆਂ ਵੀ ਧਾਰਾਂ ਚੈੱਕ ਕਰਾਉਂਦੇ। ਸੱਜਣੋ ਪਸਮਾ ਕਰ ਲਿਆ, ਕੈਮਰੇ ਤੋਂ ਡਰਦੀ ਸੀ, ਬਾਕੀ ਓਕੇ ਰਿਪੋਰਟ ਆ। ਆਹ ਵੇਖਿਓ, ਵੇਖੋ ਥਣ ਕੱਢਿਆ ਝੋਟੀ ਨੇ, ਕਿਆ ਬਾਤ ਆ। ਛੱਤ ਨਾਲ ਧਾਰਾਂ ਲਾ ਦਈਏ ਵੀਹ ਫੁੱਟ ਤੇ ਹੈ,
ਹਾਂ, ਕੋਈ ਚੱਕਰ ਨਹੀਂ ਵੀਰੇ। ਹੋਏ ਐਡੀ ਚਵਾਈ ਲੱਗੀ ਕਰਮ ਵਾਲੀ।
ਕਿਆ ਬਾਤ ਆ ਵਾਕਿਆ ਯਾਰ, ਕੋਈ ਸ਼ੱਕ ਨਹੀਂ ਜੱਟਾ, ਸਵਾਦ ਹੀ ਆ।
ਹਾਂਜੀ, ਚਵਾਈ ਵੀ ਕਰਮ ਵਾਲੀ ਦੀ, ਇਹ ਨਹੀਂ ਕਿ ਦੁੱਧ ਜ਼ਿਆਦਾ ਥੱਲੇ ਟਾਈਮ ਲੱਗੂਗਾ, ਮਿੰਟਾਂ ਸਕਿੰਟ ਵਾਲਾ ਕੰਮ ਹੈ।
ਹਾਂ ਰੂਹ ਵਰਗੀ ਪੋਲੀ, ਕਿਆ ਬਾਤ।
ਹਾਂ, ਆ ਵੇਖੋ।
ਬਸ ਕਰ, ਨਾ ਡੁੱਲ ਗਏ ਨਾ ਡੁੱਲ ਗਏ, ਵਗਦੀ ਪਈ ਓਏ।
ਹਾਂ,
ਰੇਟ
ਰੇਟ ਸੰਧੂ ਸਾਹਿਬ ਜੇ ਹਿਸਾਬ ਦਾ ਦੁੱਧ ਲੱਗਾ ਉਸ ਹਿਸਾਬ ਦਾ ਭਾਵੇਂ ਡੇਢ ਕਰ ਲਈਏ, ਪਰ ਆਪਾਂ ਜਾਇਜ਼ ਹੀ ਗੱਲ ਕਰਨੀ ਇਹਦੀ।
ਵੇਚਣਾ ਮਾਲ
ਹਾਂ, ਇਹਦੀ ਡਿਮਾਂਡ ਅੱਜ ਦੀ ਹੈਗੀ ਇੱਕ ਲੱਖ ਵੀਹ ਹਜ਼ਾਰ, ਇੱਕ ਪੰਦਰਾਂ ਦੀ ਝੋਟੀ ਦੇਣੀ।
ਇੱਕ ਪੰਦਰਾਂ ਦੀ, ਦੁੱਧ ਚੌਦਾਂ ਕਿਲੋ।
ਹਾਂ, ਦੁੱਧ ਚੌਦਾਂ ਕਿਲੋ, ਜਿੱਦਾਂ ਮਰਜ਼ੀ ਕੋਈ ਕੰਡਾ ਫੜੀ ਫਿਰੇ ਆਪਦੇ ਤਸੱਲੀਆਂ, ਜਿੰਨਾ ਚਿਰ ਮਨ ਦੀ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ ਸਾਈ ਬਿਆਨਾ ਪਾਵੇ ਤੇ ਆਪਣੇ ਘਰੇ ਭਾਵੇਂ ਜਿੰਨੀ ਟਾਈਮ ਮਰਜ਼ੀ ਚੋਵੇ।
ਵਾਕਿਆ ਜੱਟਾ ਇੱਥੋਂ ਪਤਾ ਲੱਗਦਾ ਵੀ ਦੁੱਧ ਵਾਲੀ ਚੀਜ਼ ਆ, ਕਿਆ ਬਾਤ।
ਹਾਂਜੀ,
ਤਿੰਨ ਨੰਬਰ।
ਦੋਵੇਂ ਬੜੀਆਂ ਦੁੱਧ ਨੂੰ ਖਬਰਦਾਰ ਏ ਦੋਵੇਂ।
ਅੱਛਾ
ਹਾਂ ਹਾਂ, ਕਰਮਲ ਗਿਆ ਹੁਣ ਹੋ ਜਾ, ਹਾਂ ਹੋ ਜਾ।
ਕੱਢ ਲਾ ਇਹਨੂੰ ਵੀ।
ਇਹ ਵੀ ਦੂਜਾ ਸੂਆ ਸੂਈ।
ਓਕੇ,
ਹਾਂਜੀ,
ਕਿਆ ਬਾਤਾਂ ਹੀ।
ਦੁੱਧ ਇਹਦੇ ਥੱਲੇ ਵੀ ਚੌਦਾਂ ਕਿਲੋ ਕੰਡੇ ਵਾਲਾ।
ਇਹਦੇ ਵੀ ਚੌਦਾਂ ਹੀ ਕੰਡੇ ਵਾਲਾ।
ਹਾਂ ਹਾਂ, ਇਹਦੀ ਆ ਕੱਟੀ।
ਇਹਦੀ ਆਹ ਕੱਟੀ ਜਿਹੜੀ ਖੜੀ ਆ,
ਹਾਂਜੀ, ਚਲੋ
ਦੂਜਾ ਸੂਆ ਸੂਈ ਆ ਸੱਜਣੋ, ਮਗਰ ਕੱਟੀ ਆ।
ਆ ਕੱਟੀ ਆ ਵੇਖੋ।
ਠੀਕ ਆ। ਇਹਦਾ ਕਿੰਨੇ ਕੁ ਦਿਨਾਂ ਦਾ ਸੂਆ ਲਾਵੇ ਕੋਈ?
ਸੰਧੂ ਸਾਹਿਬ ਸੂਈ ਨੂੰ ਇਹਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਗਏ।
ਓਕੇ ਓਕੇ ਓਕੇ।
ਹਾਂਜੀ
ਤੇ ਚੌਦਾਂ ਹੀ ਦੁੱਧ ਇਹਦੇ ਕੋਲੋਂ ਦੇਣਾ।
ਹਾਂ, ਚੌਦਾਂ ਕਿਲੋ ਦੁੱਧ ਕੰਡੇ ਵਾਲਾ, ਬਾਲਟੀਆਂ ਵਾਲਾ ਨਹੀਂ, ਇਹਨਾਂ ਦੋ ਥੱਲੇ ਕਰਮਾਂ ਵਾਲੀਆਂ ਥੱਲੇ।
ਓਕੇ, ਬੜੀਆਂ ਖਬਰਦਾਰ ਝੋਟੀਆਂ ਹਨਾ, ਕਿਆ ਬਾਤ ਕਿਆ ਬਾਤ।
ਹਾਂਜੀ, ਬਾਲਟੀ ਤੇ ਜਿਹੜੀ ਦਸ ਕਿਲੋ ਵਾਲੀ ਹੁੰਦੀ ਹੈ ਨਾ, ਉਹ ਦੋਵੇਂ ਟਾਈਮ ਇਹ ਕਰਮਾਂ ਵਾਲੀਆਂ ਡੋਲਣ ਲਾ ਲਾ ਦਿੰਦੀਆਂ।
ਉਹ ਨਤਾਰ ਦਿੰਦੀਆਂ। ਓਕੇ, ਵਾਕਿਆ ਹੀ ਜੱਟਾ ਓਕੇ ਰਿਪੋਰਟ ਆ, ਕਿਆ ਬਾਤ। ਵੇਖੋ ਸੱਜਣੋ ਝੋਟੀ ਦਾ ਲਵਾਸ, ਚੌਦਾਂ ਚੌਦਾਂ ਕਿਲੋ ਦੁੱਧ ਰੈਡੀ ਮਿਲਣਾ, ਕੋਈ ਛੋਟੀ ਗੱਲ ਨਹੀਂ ਸੱਜਣੋ। ਮੂੰਹ ਵਾਲਾ ਨਹੀਂਗਾ, ਭਾਂਡੇ 'ਚ ਪਾ ਕੇ ਮਿਣ ਕੇ ਦੇਣਾ। ਤੁਸੀਂ ਰੁਪਈਏ ਲਾਉਣੇ ਆ, ਚੋ ਸਕਦੇ ਆ, ਗਰੰਟੀਆਂ। ਜਿਹੜੀ ਥੱਲੇ ਦਸ ਆ ਉਹਦੇ ਦਸ ਹੀ ਦੱਸਿਆ ਜਾਂਦਾ ਹੁੰਦਾ, ਇੰਨਾ ਫਰਕ ਨਹੀਂ ਹੁੰਦਾ। ਤੇ ਪਾਈਆ ਅੱਧਾ ਕਿਲੋ ਦਾ ਇੱਧਰ ਉੱਧਰ ਹੋ ਸਕਦਾ। ਓਕੇ ਰਿਪੋਰਟ ਆ।
ਇਹਦੀਆਂ ਵਿਖਾਉਣੀਆਂ ਧਾਰਾਂ।
ਹਾਂ, ਇਹਦੀਆਂ ਵਿਖਾ ਗਈ। ਇਹਦਾ ਥੋੜਾ ਤਣ ਜਿਹਾ ਲੰਮਾ ਰੱਖਦੀ ਹੈ, ਕਈ ਵਾਰ ਅਗਲਾ ਆਖ ਦਿੰਦਾ ਖਰੇ ਚਵਾਈ 'ਚ ਕੋਈ ਹੋਊ, ਸ਼ੱਕ ਕਢਾ ਦਈਏ ਇਹਦਾ। ਵੇਖੋ ਸੰਧੂ ਸਾਹਿਬ ਥਣ, ਥਣ ਵੇਖੋ ਕੱਢਿਆ ਕਰਮਾਈ ਨੇ।
ਸੱਜਣੋ ਵੇਖਿਓ, ਪਸਮਾ ਕੀਤਾ ਝੋਟੀ ਨੇ ਤੇ ਥਣ ਕੱਢਿਆ ਨੇ, ਦੁੱਧ ਚੌਦਾਂ ਦੇਣਾ ਹੀ ਦੇਣਾ।
ਹਾਂਜੀ, ਵੇਖੋ ਥਣ ਕੱਢਿਆ ਕਰਮਾਈ ਨੇ।
ਕਿਆ ਬਾਤ ਆ ਯਾਰ ਜੱਟਾ, ਜਿਉਂਦੀ ਰਵੇ ਕਰਮਾਂ ਵਾਲੀ ਯਾਰ। ਬਾਲਟੀ ਤਾਂ ਆਉਂਦੀ ਹੋਣੀ ਛਾਂ ਛਾਂ।
ਹਾਂ, ਇਧਰ ਦੇਖੋ,
ਕਿਆ ਬਾਤ। ਬਸ ਕਰ, ਬਾਲਾ ਨਾ ਡੋਲਿਆ ਕਰੀਏ।
ਇਹਦੀ ਚਵਾਈ ਬਾਕਮਾਲ ਹੈ ਸੰਧੂ ਸਾਹਿਬ, ਤਾਂ ਹੀ ਇਹਦਾ ਉਹਦਾ ਹੋਰ ਕੋਈ ਦੀਦੀ ਆ।
ਬਸ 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 ਬਸ।
ਹਾਂ, ਉਹਦਾ ਹੋਰ ਕੋਈ ਦੀਦੀ ਆ, ਭਾਵੇਂ ਫੇਰ ਖੋਲ ਦਈਏ ਬਾਹਰ ਨੂੰ।
ਕੀ ਰੇਟ ਹੈ ਇਹਦਾ?
ਮੈਂ ਜਰਾ ਤੋੜ ਕੇ ਵਿਖਾਈਏ ਇੱਕ ਹੁਣ।
ਵਿਖਾ ਦੇ ਮੈਨੂੰ ਤਾਂ ਕੋਈ ਨਹੀਂ।
ਹਾਂ, ਜਦੋਂ ਪਸਮਾ ਨਹੀਂ ਹੁੰਦਾ ਉਦੋਂ ਹੋਰ ਹੋਰ ਕੋਈ ਦੀਦੀ ਆ।
ਬੰਦੇ ਬੰਦੇ ਕਰਦੇ ਪਾਸੇ।
ਬੱਚਾ ਫਿਆਂ ਕਰਦੇ ਦਾ
ਵਾਕਿਆ ਬੜਾ ਥਣ ਕੱਢਦੀ ਝੋਟੀ,
ਗੜਦੀ ਕਿ ਨਹੀਂ ਪੀੜੀਆਂ ਦੇ ਪਾਵਿਆਂ
ਵਾਕਿਆ ਕਮਾਲਾ, ਕੋਈ ਸ਼ੱਕ ਨਹੀਂ। ਵਾਕਿਆ ਦੁੱਧ ਕੱਢੂਗੀ ਸੌ ਦਾ ਸੌ ਪਰਸੈਂਟ ਹੀ।
ਦੂਰਾ ਥਣ ਲੱਗਾ ਸੰਧੂ ਸਾਹਿਬ ਇਹਨੂੰ।
ਬੜਾ ਜਾਨ ਵਾਲਾ ਥਣ ਕੱਢਦੀ ਹੈ ਝੋਟੀ। ਪਹਿਲਾਂ ਕੀ ਸੀ ਵੇਲਾ, ਜਦੋਂ ਪਸਮਾ ਕੀਤਾ ਤੇ ਕੀ ਬਣ ਗਈ ਥੱਲਿਓਂ।
ਹਾਂਜੀ
ਵਾਕਿਆ ਹੀ ਯਾਰ
ਸੰਧੂ ਸਾਹਿਬ, ਜਿਹਦੇ ਕੋਈ ਪੱਲੇ ਹੋਏ ਉਹਦੀ ਸਿਫਤ ਕਰੀਦੀ ਆ।
ਬਿਲਕੁਲ।
ਹਾਂਜੀ,
ਇਹਦਾ
ਇਹਦੀ ਡਿਮਾਂਡ ਕਰਨ ਨੂੰ ਸੰਧੂ ਸਾਹਿਬ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਲੱਖ ਕਰ ਲਈਏ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਨੱਬੇ ਤੇ ਪੰਜ ਰੇਟ ਉੱਡਦੀਆਂ ਵਾਲਾ ਕਰਤਾ ਹੀ ਜਮਾਂ ਹੀ।
ਹਾਂਜੀ ਹਾਂਜੀ ਹਾਂ, ਦੁੱਧ ਭਾਵੇਂ ਕੋਈ ਜਿੱਦਾਂ ਮਰਜ਼ੀ ਤਸੱਲੀਆਂ ਕਰੇ ਆਪਦੀਆਂ ਕੋਈ।
ਚੌਦਾਂ ਚ ਹੋ ਗਈ।
ਹਾਂ,
ਕਿਆ ਬਾਤ। ਤੇ ਆਹ ਟੇਢੇ ਕੱਟ ਚ
ਇਹ ਟੇਢੇ ਕੱਟ ਚ ਤਿਲ ਜੇ ਮਗਰਲੇ ਥਾਂ ਦੀ।
ਮਗਰਲੇ ਥਾਂ ਦੀ ਤਿਲ ਆ।
ਹਾਂ,
ਓਕੇ,
ਆਹ ਕੱਟਾ ਜੇ ਇਹਦਾ, ਅੱਜ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਇਹਦਾ ਕੱਟ ਆ ਗਿਆ ਕਾਲਾ। ਓਕੇ ਓਕੇ ਓਕੇ,
ਹਾਂ, ਦਸ ਕਿਲੋ ਤੋਂ ਬੋਲਾ ਪਲੱਸ ਹੋਣ।
ਕਿਆ ਬਾਤ ਆ।
ਹਾਂ, ਤਿੰਨਾਂ ਹਾਂ ਤਿੰਨਾਂ ਥਣਾਂ ਜੋ ਬਾਰਾਂ ਕਿਲੋ ਤੋਂ ਪਲੱਸ ਮੈਂ ਦੁੱਧ ਦਊਗੀ।
ਦਸ ਕਿਲੋ ਤੇ ਚਲੀ ਗਈ ਆ।
ਹਾਂ,
ਓਕੇ, ਕਿਆ ਬਾਤ, ਕਿਆ ਬਾਤ। ਤੇ ਬਾਕੀ ਬੱਚੇ ਬੱਚੇ ਲੈਣ ਨੂੰ ਕੀ ਮਾੜੀ ਆ ਯਾਰ।
ਸੋਲਾਂ ਕਿਲੋ ਦੁੱਧ। ਹਾਂ, ਸੋਲਾਂ ਕਿਲੋ ਸੰਧੂ ਸਾਹਿਬ ਦੁੱਧ ਭਰਿਆ ਨੇ ਤੀਜੇ ਸੂਏ, ਦੂਜੇ ਸੂਏ ਨੇ, ਤੀਜਾ ਸੂਆ ਸੂਈ ਜਣ
ਓਕੇ,
ਚੌਂ ਥਣਾਂ ਦੇ।
ਠੀਕ ਆ। ਕਿਆ ਬਾਤ। ਬੜੀ ਮੈਂ ਯਾਰ ਹਨਾ, ਥਣ ਤੇ ਆ ਕੇ ਥੋੜਾ ਜਿਹਾ ਪੈ ਗਿਆ ਵੱਟਾ ਵਿਚਾਰੀ ਨੂੰ।
ਹਾਂਜੀ,
ਬੜੀ ਨਸਲ ਨਸਲ ਸੀ ਮੈਂ ਤੇ ਹਨਾ।
ਵੇਖੋ ਕੱਟ ਕੁੱਟ ਕਰਮ ਵਾਲੀ ਨੂੰ ਨਾ ਨਾ ਨਕਸ਼ੇ ਘੜ ਘੜ ਲਾਏ।
ਵਾਕਿਆ ਹੀ ਯਾਰ, ਕਿਆ ਬਾਤ। ਮਹਾਰਾਜ ਪਤਾ ਨਹੀਂ ਕਿੱਥੇ ਕਈ ਵਾਰੀ ਹਨਾ।
ਹਾਂਜੀ,
ਚਲੋ ਕੋਈ ਦਾਤਾ ਮਿਹਰ ਕਰੇ। ਕਿਆ ਬਾਤ ਆ।
ਇਹ ਇਹਦਾ ਕੀ ਕਰ ਦਈਏ ਰੇਟ?
ਲਾਉਣਾ ਬੱਚਾ ਨੂੰ ਕਿ ਕਿ ਰਹਿਣ ਦੀ?
ਨਹੀਂ ਰਹਿਣ ਦੇ ਨੂੰ ਤਾਂ
ਚਵਾਈ ਇਹਦੀ ਮਿੰਟਾਂ ਸਕਿੰਟ ਵਾਲੀ।
ਨਹੀਂ, ਥਣ ਬੜਾ ਚੰਗਾ।
ਹਾਂਜੀ। ਰੇਟ ਇਹਦਾ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੇਣ ਲੈਣੀ ਆ, ਛੋੜ ਹੀ ਕਰਾਂਗੇ।
ਹਾਂ ਹਾਂਜੀ ਹਾਂਜੀ।
ਓਕੇ ਰਿਪੋਰਟ ਆ, ਕੋਈ ਮਾੜੀ ਮਾੜੀ ਕੀ ਆ ਬਾਈ ਯਾਰ।
ਦੁੱਧ ਬਾਰਾਂ ਕਿਲੋ ਇਹ ਵੀ ਖੁੱਲਾ ਦਊਗੀ। ਹਾਂਜੀ।
ਤੇ ਆ ਅਗਲੀ ਮੈਂ
ਇਹ ਦੋਵੇਂ ਜਿਹੜੀਆਂ ਮਹੀਂ ਨਾ, ਕੋਈ ਚੋਣ ਵਾਲੇ ਵੀਰ ਭਰਾ ਨੇ ਲੈਣੀਆਂ, ਹੁਣ ਡੇਅਰੀ ਵਾਲਾ ਕੋਈ ਲੈਂਦਾ ਹੈ।
ਹਾਂ
ਰੇਟ ਇੱਕ ਮੈਂ ਦਾ ਤੇ ਮੱਝਾਂ ਦੋ। ਹਾਂ ਹਾਂ, ਦੁੱਧ ਖੁੱਲਾ।
ਦੋ ਦੁੱਧ ਦੇਈ ਜਾਣਾ ਖੁੱਲਾ ਵਾਕਿਆ। ਤੇ ਇਹਦਾ ਕੀ ਹਿਸਾਬ ਆ?
ਇਹ ਵੀ ਤੀਜਾ ਸੂਆ ਮੰਨ ਲੈ, ਕੋਈ ਚੌਥਾ ਮੰਨ ਲੈ। ਦੁੱਧ ਦਾ ਹਾਂਜੀ, ਦੁੱਧ ਦਸ ਤੋਂ ਪਲੱਸ ਹੋਊ ਨਾ ਇਸ ਟਾਈਮ।
ਸੂਆ ਆਪੇ ਆਪੇ ਹੀ ਲਾ ਲੇ ਸੂਆ।
ਆਹ ਕੱਟਾ ਜੇ ਦਾ।
ਓਕੇ
ਹਾਂਜੀ,
ਚੱਲ ਬਾਈ। ਹਾਂ ਵੇਖੋ ਸੱਜਣੋ, ਤੋਰ ਤਾਰ ਚੈੱਕ ਕਰਿਓ। ਇਹਦੇ ਥੱਲੇ ਦੁੱਧ ਕਿੰਨਾ?
ਦਸ ਤੋਂ ਪਲੱਸ ਹੋਊ ਸੰਧੂ ਸਾਹਿਬ ਬਾਹਰ।
ਦਸ ਤੋਂ ਪਲੱਸ ਦੁੱਧ ਇਹਦੇ ਕੋਲੇ, ਮਗਰ ਕੱਟਾ।
ਹਾਂਜੀ ਹਾਂਜੀ।
Okay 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 okay. ਤੋਰਾ ਤਾਰਾ ਤਾਂ ਬੜਾ ਚੰਗਾ,
ਹਾਂ, ਤੋਰਾ ਤੋਰਾ ਦੇਖੋ, ਝੋਟੀਆਂ ਨੂੰ ਪਰੇ ਕਰਦੀ।
ਜਾਂਦੀ ਘੋੜੀ ਵਾਂਗੂ ਹਨਾ, ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂਜੀ।
ਠੀਕ ਆ ਠੀਕ ਆ ਠੀਕ ਆ। ਵੇਖੋ ਆ ਜੇ ਇਹਦਾ ਚਿੱਟਾ ਕੱਟਾ ਨੀਲੀ ਦਾ। ਓਕੇ। ਤੇ ਇਹਦਾ ਸਾਹਬ ਰੇਟ
ਇਹਦੀ ਡਿਮਾਂਡ ਸੰਧੂ ਸਾਹਿਬ ਪਝੱਤਰ ਕਰ ਲਾ ਕਰਾ ਲਓ, ਅੱਸੀ ਕਰਾ ਲਓ, ਸੱਤਰ ਦੀ ਇਹ ਦੇ ਦਾਂ।
ਸੱਤਰ ਦੀ ਦੇਵਾਂਗੇ, ਦੁੱਧ ਦਸ ਕਿਲੋ ਆ, ਪੈਂਹਠ ਕਿਲੋ ਦਸ।
ਹਾਂਜੀ। ਦੁੱਧ ਦਸ ਕਿਲੋ ਪਲੱਸ ਆ, ਉਹ ਪੈਂਹਠ ਹਜ਼ਾਰ ਦੀ, ਉਹਦੇ ਥੱਲੇ ਦਸ ਕਿਲੋ ਬੌਲਾ, ਬਾਰਾਂ ਕਿਲੋ ਦੁੱਧ ਭਰੂਗੀ।
ਓਕੇ ਠੀਕ।
ਇਹ ਵੀ ਬਾਰਾਂ ਕਿਲੋ ਦੁੱਧ ਭਰੂਗੀ। ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਹੋਇਆ ਸੂਈ।
ਆ ਨਾੜੂਆ ਨਾਲ ਹੀ ਤੁਰਿਆ ਫਿਰਦਾ।
ਹਾਂਜੀ।
ਤੇ ਆ
ਇਹ ਦੂਜਾ ਸੂਆ ਝੋਟੀ ਸੂਣੀ ਜੀ।
ਗੱਭਣ ਹਨਾ।
ਹਾਂਜੀ, ਪਲੀ ਪੁਲੀ ਬਹੁਤ ਚੰਗੀ ਆ। ਇਹਨਾਂ ਦੇ ਸਿੰਗ ਦੀ ਬੁੱਕਲ ਥੋੜੀ ਖੁੱਲੀ ਹੈ, ਝੋਟੀ ਬਹੁਤ ਚੰਗੀ ਜਾਤ ਪਾਤ ਲਈ।
ਓਕੇ, ਤੋਰਾ ਇਹਦਾ ਕਰਾ ਚੈੱਕ।
ਹਾਂਜੀ।
ਦਿਨ ਹਜੇ ਲੈ ਜੂ ਅੱਠ
ਆ ਦਿਨ ਇੱਕ ਹਫ਼ਤੇ ਦੀ ਰੇਂਜ ਚ ਲੈ ਜੂ ਜੀ।
ਖੁੱਲੇ, ਭਾਰ ਪਿੱਛੇ ਲੋਂ ਬੇਫਿਕਰੀ
ਹਾਂਜੀ। ਭਾਰ ਪਿੱਛੇ ਦੀ ਆਪਣੀ ਗਾਰੰਟੀ ਆ, ਥਣ ਕੇ ਵੀਰ ਭਰਾ ਆਉਂਦਾ ਉਹਨੇ ਚੈੱਕ ਕਰ ਲੈਣੇ।
ਸਿਆਣੀ। ਹਾਂ ਸੱਜਣੋ, ਜਿਹੜੀ ਗੱਭਣ ਝੋਟੀ ਛੇ ਨੰਬਰ ਤੇ, ਇਹ ਵੀ ਕਰੋ ਚੈੱਕ। ਵੇਖੋ ਥਣ ਲੱਗੇ, ਬੜਾ ਸੋਹਣਾ ਥਣ ਲੱਗਾ, ਲੇਵਾ ਭਾਂਡਾ ਸੋਹਣਾ ਲੱਗਾ, ਜੰਮੀ ਪਲੀ ਨਿੱਗਰ ਆ, ਫੁੱਲ ਨਿੱਗਰ ਝੋਟੀ, ਵਜਨ ਵਾਲੀ। ਸਿੰਘ ਥੋੜਾ ਜਿਹਾ ਕੁਦਰਤ ਨੇ ਲਾਇਆ ਇਹਨੂੰ ਖੁੱਲਾ, ਤੇ ਜਿਵੇਂ ਜਫਰਾਬਾਦੀ ਨੂੰ ਪੈਂਦੀ।
ਜਬਰਾਬਾਦ ਚ ਆ ਜਾਂਦੀ ਸੰਸਾਵੇ।
ਹਾਂ ਵੇਖੋ ਸਫਾਈਆਂ।
ਆ ਵੇਖੋ ਠੰਡੀ ਧੀਰੀ ਵੀ।
ਹਾਂ ਓਕੇ ਆ, ਕਿਆ ਬਾਤ ਆ।
ਹਾਂਜੀ, ਖੜ ਕੇ ਤਸੱਲੀਆਂ ਕਰਾਉਂਦੀ।
ਹਾਂ ਵਾਕਿਆ ਹੀ ਸਿਆਣੀ ਆ ਝੋਟੀ,
ਹਾਂਜੀ।
ਲੇਵਾ ਬਣਾ ਜੂਗੀ ਸ਼ਾਹ ਹਜੇ ਇਹ।
ਲੇਵਾ ਸੰਧੂ ਸਾਹਿਬ ਬਹੁਤ ਚੰਗੀ ਬਣੂਗੀ ਥੱਲਿਓਂ।
ਹਾਂ ਖੋਲੇ ਜਾਣੀ ਆ।
ਹਾਂਜੀ। ਬਾਰਾਂ ਕਿਲੋ ਦੁੱਧ, ਬਾਰਾਂ ਕਿਲੋ ਤੇਰਾਂ ਝੋਟੀ ਦੁੱਧ ਭਰਾ ਜੂਗੀ ਵੀ।
ਪਿੱਛਾ ਪੁੱਛ, ਹਾਂ ਪਿੱਛਾ ਪੁੱਛਾ ਆਰਾਮ ਨਾਲ ਭਰਾਊਗੀ ਇਹਨਾਂ।
ਹਾਂਜੀ।
ਕਿਆ ਬਾਤ। ਲੈ ਇੱਥੇ ਕਰੋ ਤਸੱਲੀ ਆਪਣੀ ਪੂਰੀ। ਛਾਵੇਂ ਆ ਗਈ ਆ, ਬੜੀ ਜਾਨਦਾਰ ਤੇ ਸ਼ਾਨਦਾਰ ਝੋਟੀ।
ਤੇ ਇਹਦਾ ਸਾਹਿਬ ਫਿਰ
ਇਹਦਾ ਰੇਟ ਤੁਹਾਡੇ ਤੋਂ ਨਾ ਕਰਾ ਦਈਏ?
ਨਹੀਂ, ਮੇਰੇ ਤੋਂ ਤਾਂ ਨਾ ਕਰਾਓ, ਮੈਂ ਤਾਂ ਅੱਗੇ ਇੱਕ ਦਾ ਜ਼ਿਆਦਾ ਕਰਿਆ ਆ।
ਹਾਂਜੀ। ਨਹੀਂ, ਤੁਸੀਂ ਵੀ ਰੋਜ਼ ਮਾਲ 'ਚ ਰਹਿੰਦੇ।
ਨਹੀਂ ਨਹੀਂ, ਮੈਨੂੰ ਤਾਂ ਐਤਕੀ ਜਮਾਂ ਹੀ ਸਮਝ ਨਹੀਂ ਬਾਜ਼ਾਰ ਦੀ ਆਈ।
ਠੀਕ ਹੈ।
ਹੂੰ
ਇਹਦਾ ਮੁੱਲ ਕਰਨ ਨੂੰ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਪਚਾਨਵੇਂ ਕਰ ਲਈਏ, ਨੱਬੇ ਹਜ਼ਾਰ ਦੀ ਦੇ ਦਾਂਗੇ।
ਵਾਕਈ ਫਿਰ ਹਨਾ ਕੋਈ ਮਾੜੀ ਨਹੀਂ ਬਾਈ, ਬਾਜ਼ਾਰ ਦਾ ਫਰਕ ਹੈਗਾ।
ਹਾਂ ਹਾਂਜੀ,
ਠੀਕ ਆ, ਨੱਬੇ ਹਜ਼ਾਰ ਦੀ ਝੋਟੀ ਝੋਟੀ ਆ, ਇਹ ਜੀਆਂ ਇੱਕ ਦਸ ਬਾਰਾਂ ਬਾਰਾਂ ਦੀਆਂ ਵਿਕੀਆਂ
ਨੱਬੇ ਹਜ਼ਾਰ ਦੀ ਦੇ ਦਾਂ। ਹਾਂਜੀ, ਵੇਚੀਆਂ ਆਪਾਂ ਆਪਦੇ ਹੱਥੀਂ ਵੇਚੀਆਂ।
ਵਾਕਈ, ਕੋਈ ਸ਼ੱਕ ਨਹੀਂ।
ਹਾਂਜੀ
ਠੀਕ ਹੈ, ਠੀਕ ਹੈ, ਠੀਕ। ਤੇ ਆਹ ਦੇਤੀ ਆਪਾਂ ਦਸ ਕਿਲੋ ਦੁੱਧ, ਨੀਲਾ ਕੱਟ, ਟੇਢਾ ਪਟਾ।
ਹਾਂਜੀ, ਦਸ ਕਿਲੋ ਬੋਲਾ, ਕੋਈ ਦੁੱਧ ਮੰਨ ਲੇ, ਕੱਚਾ ਬੋਲਾ ਮੰਨ ਲੇ।
ਕਿਆ ਆਹ ਬੱਚੇ ਦਾ ਨਾੜੂਆ ਨਾਲ ਹੀ ਆ।
ਹਾਂਜੀ
ਓਕੇ, ਪੈਂਹਠ ਹਜ਼ਾਰ ਦੀ।
ਹਾਂਜੀ, ਹਾਂ, ਪੈਂਹਠ ਹਜ਼ਾਰ ਦੀ ਆ।
ਤੇ ਆਹ ਦਾ ਫਿਰ ਪੰਦਰਾਂ ਪੰਦਰਾਂ ਕਿਲੋ ਵਾਲੀਆਂ।
ਹਾਂ, ਇਹ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ ਆਂਗਾ ਜੀ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਹਾਂਜੀ
ਤੇ ਨੀਲੀ ਦਾ ਫਿਰ ਨੀਲੀ ਆ।
ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ, ਇਹਨਾਂ ਦਾ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕਰਤਾ ਲੈ ਕੇ। ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।